ਤੇ ਰੂਟ ਆਪਾਂ ਨੇ ਦੱਸਤਾ ਜੀ ਨਿਸ਼ੂ ਬਾਈ ਨੇ ਵੀ ਆਪਾਂ ਕਿੱਧਰ ਕਿੱਧਰ ਜਾਣਾ ਹਨਾ। ਕਿਹੜਾ ਤਾਂ ਇੱਥੋਂ ਹੀ ਜਾਵਾਂਗੇ, ਮੇਰਾ ਤਾਂ ਪੰਜ ਸੱਤ ਕਿਲੋਮੀਟਰ ਹੀ ਜਾਵਾਂਗੇ, ਇੱਧਰ ਗਾਹਾਂ ਨਹੀਂ ਜਾਂਦੇ। ਤੇ ਰੱਖੜੀ ਦੀਆਂ ਵਧਾਈਆਂ ਹੁਣ ਬਾਈ।
ਤੈਨੂੰ ਵੀ ਬਾਲੀਆਂ ਵਾਲੀਆਂ ਵੀ।
ਤੇ ਆਪਣੀ ਪਟਿਆਲੇ ਵਾਲੀ ਭੈਣ ਨੇ ਆਪਣੇ ਵਾਸਤੇ ਰੱਖੜੀਆਂ ਭੇਜੀਆਂ ਜੀ, ਇੱਕ ਸੰਦੀਪ ਵਾਸਤੇ ਭੇਜੀ ਸੀਗੀ ਤੇ ਇੱਕ ਮੇਰੇ ਵਾਸਤੇ ਭੇਜੀ ਸੀਗੀ ਜੀ।
ਆਪਾਂ ਤਾਂ ਬੰਨ੍ਹੀ ਕਿਰਤ ਭੈਣ ਤੋਂ ਵਾਲੀ।
ਤੇ ਆਪਾਂ ਫਿਰ ਕੀਰਤ ਭੈਣ ਤੋਂ ਬਣਵਾ ਲਈਏ ਰੱਖੜੀ ਜੀ। ਸਤਿ ਸ੍ਰੀ ਅਕਾਲ ਕੀਰਤ ਭੈਣੇ।
ਸਤਿ ਸ਼੍ਰੀ ਅਕਾਲ।
ਤੇ ਬਾਬਾ ਜੀ ਦੇ ਗੁੜੀਆ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਤੇ ਭੈਣੇ ਫਿਰ ਬੰਨੋ ਰੱਖੜੀ ਮੇਰੇ।
ਚਲਾ ਫਿਰ।
ਪੱਚੀ ਜੁਲਾਈ ਦਿਨ ਸ਼ੁੱਕਰਵਾਰ ਦੋ ਹਜ਼ਾਰ ਪੱਚੀ ਤੇ ਮੱਧ ਪ੍ਰਦੇਸ਼ ਗਵਾਲੀਅਰ ਤੋਂ ਜੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਣਾ ਬਾਈ ਨਿਸ਼ੂ ਬਾਈ ਅੱਜ ਪਹੁੰਚ ਗਿਆ ਗਾ ਆਪਣੇ ਕੋਲੇ, ਸਵੇਰੇ ਆ ਗਿਆ ਸੀਗਾ ਨਿਸ਼ੂ ਬਾਈ ਸੱਤ ਵਜੇ ਜਾਂ ਛੇ ਵਜੇ, ਛੇ ਸੱਤ ਵਜੇ ਦੇ ਤਕਰੀਬਨ ਆਪਣੇ ਕੋਲੇ ਪਹੁੰਚ ਗਿਆ ਸੀ ਨਿਸ਼ੂ। ਤੇ ਨਿਸ਼ੂ ਬਾਈ ਅੱਜ ਕਹਿੰਦਾ ਵੀ ਮੈਨੂੰ ਅੱਜ ਦਾ ਦਿਨ ਰੈਸਟ ਕਰਨ ਦਿਓ ਤੇ ਆਪਾਂ ਕੱਲ ਨੂੰ ਇੱਥੋਂ ਚੱਲਾਂਗੇ। ਤੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਆ ਤੇ ਕਹਿੰਦਾ ਮੈਂ ਸੌਣਾ ਅੱਜ, ਕਹਿੰਦੇ। ਮੈਂ ਕਿਹਾ ਤੂੰ ਸੌਣਾ ਭਾਈ, ਤੇ ਆਪਾਂ ਫਿਰ ਕਿਸੇ ਆਸੇ-ਪਾਸੇ ਚੱਲਦੇ ਹਾਂ ਹਨਾ ਜੀ। ਆਪਾਂ ਅੱਜ ਚੱਲਦੇ ਹਾਂ ਗੁਜਰੀ ਮਹਿਲ ਜੀ। ਤੇ ਗੁਜਰੀ ਮਹਿਲ ਜਾਣ ਲਈ ਆਪਾਂ ਨੂੰ ਪਹਿਲਾਂ ਜਾਣਾ ਪਊਗਾ ਮਾਨ ਸਿੰਘ ਦੇ ਮਹਿਲ, ਤੇ ਮਾਨ ਸਿੰਘ ਦੇ ਮਹਿਲ ਦੇ ਨਾਲ ਦੀ ਕਿਲਾ ਗੇਟ ਥੱਲੇ ਜਾਂਦਾ ਹੈਗਾ ਜੀ, ਜਿਹੜਾ ਤੁਹਾਨੂੰ ਉਹਦੇ ਦਿਖਾਇਆ ਸੀਗਾ ਕਿਲਾ ਗੇਟ। ਤੇ ਕਿਲਾ ਗੇਟ ਦੇ ਆਪਾਂ ਜਾਵਾਂਗੇ ਜੀ ਗੁਜਰੀ ਮਹਿਲ। ਤੇ ਚਲੋ ਪਹਿਲਾਂ ਆਪਾਂ ਕਿਲਾ ਕਿਲਾ ਗੇਟ ਤੱਕ ਚੱਲਦੇ ਹਾਂ ਜੀ। ਤੇ ਆ ਗਏ ਜੀ ਆਪਾਂ ਮਾਨ ਸਿੰਘ ਦੇ ਮਹਿਲ। ਆ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਜੀ, ਇਹ ਆ ਮਾਨ ਸਿੰਘ ਦਾ ਮਹਿਲ ਜੀ। ਤੇ ਆਹ ਵਾਲਾ ਗੇਟ ਥੱਲੇ ਨੂੰ ਜਾਂਦਾ ਜੀ, ਕਿਲਾ ਗੇਟ ਜਿਹੜਾ ਕਹਿੰਦੇ ਆ ਜੀ। ਇਹ ਸਭ ਤੋਂ ਪਹਿਲਾਂ ਦਾ ਗੇਟ ਹੈ ਜੀ ਕਿਲਾ ਗੇਟ, ਜਿਹੜਾ ਮੇਨ ਗੇਟ ਆਉਂਦਾ ਇਸ ਕਿਲੇ ਨੂੰ ਜੀ। ਆਪਾਂ ਇਸ ਦੇ ਰਾਹੀਂ ਥੱਲੇ ਉਤਰਦੇ ਹਾਂ, ਫਿਰ ਆਪਾਂ ਚੱਲਦੇ ਹਾਂ ਜੀ ਗੁਜਰੀ ਮਹਿਲ। ਇਹ ਵਾਲਾ ਜੀ ਕਿਲਾ ਗੇਟ, ਜੇ ਤੁਸੀਂ ਗੂਗਲ ਫੋਟੋ ਵੀ ਕੱਢੋਗੇ ਤਾਂ ਗੂਗਲ ਫੋਟੋ ਤੇ ਵੀ ਤੁਹਾਨੂੰ ਸਭ ਤੋਂ ਪਹਿਲਾਂ ਇਹ ਗੇਟ ਦੇਖਣ ਨੂੰ ਮਿਲੂਗਾ ਜੀ, ਤੇ ਇਹ ਤੁਹਾਨੂੰ ਸੀਨਰੀ ਦੇਖਣ ਨੂੰ ਮਿਲੂਗੀ। ਤੇ ਆਹ ਰਾਹ ਥੱਲੇ ਨੂੰ ਜਾਂਦਾ ਜੀ, ਜਿਹੜਾ ਸ਼ਹਿਰ ਵੱਲ ਨੂੰ ਜਾਂਦਾ ਗਾ। ਤੁਹਾਨੂੰ ਸ਼ਹਿਰ ਵੀ ਦਿਖਾ ਦਿੰਦਾ ਮੈਂ ਜੀ। ਆਹ ਦੇਖੋ ਜੀ, ਤੇ ਆਪਾਂ ਆਹੀ ਰਾਹ ਥੱਲੇ ਜਾਣਾ ਗਾ ਜੀ, ਤੇ ਥੱਲੇ ਆਪਾਂ ਨੂੰ ਕਾਫੀ ਜਾਣਾ ਪੈਣਾ ਗਾ ਜੀ, ਫਿਰ ਆਪਾਂ ਚੱਲਾਂਗੇ ਗੁਜਰੀ ਮਹਿਲ ਜੀ।
ਇਹ ਆ ਗਿਆ ਜੀ ਉਹ ਗੇਟ ਜਿਹੜਾ ਥੱਲੋਂ ਸਟਾਰਟ ਹੁੰਦਾਗਾ ਮੇਨ ਬਾਜ਼ਾਰ ਤੋਂ ਜੀ, ਕਿਲਾ ਗੇਟ ਜੀ। ਤੇ ਇਹ ਰਾਹ ਵਾਲਾ ਉੱਪਰ ਦੀ ਜੀ ਜਿਹੜਾ ਮਹਿਲ ਤੋਂ ਥੱਲੇ ਆਉਂਦਾ ਗਾ ਜੀ, ਉਹੀ ਕਿਲਾ ਗੇਟ। ਤੇ ਆਪਾਂ ਬਾਹਰ ਨਹੀਂ ਜਾਣਾ ਬਾਜ਼ਾਰ ਦੇ ਵਿੱਚ, ਤੇ ਮਹਿਲ ਦੇ ਅੰਦਰ ਹੀ ਆ ਜੀ ਗੁਜਰੀ ਮਹਿਲ। ਤੇ ਆਪਾਂ ਪਹੁੰਚ ਗਏ ਆ ਜੀ ਗੁਜਰੀ ਮਹਿਲ। ਅੰਦਰ ਚੱਲਦੇ ਹਾਂ ਆਪਾਂ ਜੀ, ਦੇਖਦੇ ਹਾਂ ਕਿਹੋ ਜਿਹਾ ਗੁਜਰੀ ਮਹਿਲ ਜੀ। ਇੱਧਰ ਦੀ ਆਪਾਂ ਅੰਦਰ ਆਏ ਸੀਗੇ ਜੀ, ਤੇ ਮੇਨ ਗੇਟ ਤੇ ਟਿਕਟ ਘਰ ਆ ਜੀ। ਤੇ ਆਪਾਂ ਟਿਕਟ ਪੁੱਛਦੇ ਹਾਂ ਕਿੰਨੇ ਰੁਪਏ ਦੀ ਆ ਜੀ, ਤੇ ਟਿਕਟ ਲੈਣੀ ਆ ਜੀ। ਇਹ ਵਾਲਾ ਸੀਗਾ ਕਾਊਂਟਰ ਗੇਟ ਜੀ, ਤੇ ਕਾਊਂਟਰ ਗੇਟ ਤੋਂ ਆਪਣੇ ਤੋਂ ਲਏ ਆ ਵੀਹ ਰੁਪਏ ਜੀ। ਤੇ ਵੀਹ ਰੁਪਏ ਦੇ ਵਿੱਚ ਆਪਾਂ ਨੂੰ ਟਿਕਟ ਕੱਟ ਕੇ ਦੇਤੀ ਆ ਜੀ ਗੁਜਰੀ ਮਹਿਲ ਦੀ। ਤੇ ਇਹ ਬਾਈ ਨੂੰ ਆਪਾਂ ਚੈੱਕ ਕਰਾ ਦਈਏ ਜੀ। ਟਿਕਟ ਆਪਾਂ ਬਾਈ ਨੂੰ ਚੈੱਕ ਕਰਾਤੀ ਤੇ ਬਾਈ ਨੇ ਆਪਣਾ ਵੇਰਵਾ ਵੀ ਲਿਖਾ ਲਿਆ, ਹਰਪਾਲ ਸਿੰਘ, ਫੋਨ ਨੰਬਰ ਆਪਣਾ, ਇੱਕ ਬੰਦਾ ਸੀਗਾ ਜੀ, ਤੇ ਕਿੰਨੇ ਟਾਈਮ ਤੇ ਅੰਦਰ ਆਏ, ਤੇ ਸਿਗਨੇਚਰ ਹੋ ਗਏ ਆਪਣੇ ਜੀ। ਹੁਣ ਆਪਾਂ ਚੱਲਦੇ ਹਾਂ ਅੰਦਰ ਵੱਲ ਨੂੰ। ਇੱਧਰ ਕਹਿੰਦੇ ਜੀ ਮਿਊਜ਼ੀਅਮ, ਉੱਪਰ ਤੱਕ ਚੱਲਦੇ ਹਾਂ ਜੀ। ਇਹ ਵਾਲਾ ਆ ਗਿਆ ਜੀ ਗੁਜਰੀ ਮਹਿਲ ਦਾ ਮੇਨ ਗੇਟ। ਤੇ ਜਿਹੜਾ ਇਹ ਮਹਿਲ ਬਣਵਾਇਆ ਗਿਆ ਸੀਗਾ ਜੀ, ਤੋਮਰ ਦੇ ਤੋਮਰ ਦੇ ਪ੍ਰਸਿੱਧ ਰਾਜਾ ਮਾਨ ਸਿੰਘ ਤੋਮਰ ਨੇ ਆਪਣੀ ਨੌਵੀਂ ਰਾਣੀ ਲਈ ਬਣਵਾਇਆ ਸੀਗਾ ਜੀ। ਤੇ ਜਦੋਂ ਇਹ ਮਹਿਲ ਬਣਵਾਇਆ ਗਿਆ ਸੀਗਾ ਜੀ, ਇਹ ਮਹਿਲ ਚੌਦਾਂ ਸੌ ਛਿਆਸੀ ਈਸਵੀ ਤੇ ਪੰਦਰਾਂ ਸੌ ਸੋਲਾਂ ਈਸਵੀ ਦੇ ਵਿੱਚ ਆਪਣੀ ਨੌਵੀਂ ਰਾਣੀ ਲਈ ਬਣਵਾਇਆ ਸੀ ਉਹਨੇ ਜੀ। ਤੇ ਇਸ ਮਹਿਲ ਦੇ ਵਿੱਚ ਜੀ ਉੱਨੀ ਸੌ ਵੀਹ ਵਿੱਚ ਸ਼੍ਰੀ ਐਮ ਬੀ ਗੜਦਾਈ ਦੁਆਰਾ ਇੱਕ ਪੁਰਾਤੱਤਵ ਘਰ ਸਥਾਪਿਤ ਕਰਵਾਇਆ ਗਿਆ ਸੀਗਾ ਜੀ, ਤੇ ਜਿਸ ਨੂੰ ਉੱਨੀ ਸੌ ਬਾਈ ਦੇ ਵਿੱਚ ਸੈਲਾਨੀਆਂ ਲਈ ਖੋਲ੍ਹਿਆ ਗਿਆ ਸੀਗਾ। ਰਾਣੀ ਗੁਜਰੀ ਦੀ ਸਥਿਤੀ ਅਨੁਸਾਰ ਰਾਜਾ ਮਾਨ ਸਿੰਘ ਤੋਮਰ ਨੇ ਗਵਾਲੀਅਰ ਤੋਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਮਾਈ ਹਰ ਪਿੰਡ ਤੋਂ ਪੀਣ ਵਾਲੇ ਪਾਣੀ ਦਾ ਪ੍ਰਬੰਧ ਪਾਈਪਾਂ ਰਾਹੀਂ ਕੀਤਾ ਗਿਆ ਸੀਗਾ ਜੀ। ਅਜਾਇਬ ਘਰ ਦੇ ਅਠਾਈ ਕਮਰਿਆਂ ਵਿੱਚ ਮੱਧ ਪ੍ਰਦੇਸ਼ ਦੀਆਂ ਵੱਖ-ਵੱਖ ਕਲਾਕ੍ਰਿਤੀਆਂ ਨੂੰ ਸਹੀ ਢੰਗ ਨਾਲ ਦਰਸਾਇਆ ਗਿਆ ਗਿਆ ਜੀ। ਅਜਾਇਬ ਘਰ ਦੀਆਂ ਵੱਖ-ਵੱਖ ਮੂਰਤੀਆਂ ਨੂੰ ਦੇਸ਼ ਵਿਦੇਸ਼ਾਂ ਵਿੱਚ ਵੀ ਪ੍ਰਦਰਸ਼ਨੀ ਕਰਨ ਲਈ ਭੇਜਿਆ ਜਾਂਦਾ ਹੈਗਾ ਜੀ। ਤੇ ਆਜੋ ਹੁਣ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਹਾਂ ਵੀ ਅੰਦਰੋਂ ਦਾ ਮਿਊਜ਼ੀਅਮ ਕਿੱਦਾਂ ਦਾ, ਜਿਹੜੀਆਂ ਮੂਰਤੀਆਂ ਅੰਦਰ ਹੈਗੀਆਂ ਨੇ ਉਹ ਤੋਂ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਇਹ ਨੇ ਜੀ ਉਹ ਵੱਖ-ਵੱਖ ਮੂਰਤੀਆਂ। ਤੇ ਗੁਜਰੀ ਮਹਿਲ ਤੋਂ ਜੀ ਉੱਪਰ ਵਾਲਾ ਕਿਲ੍ਹਾ ਵੀ ਬਹੁਤ ਸੋਹਣਾ ਦਿਖਦਾ ਗਾ ਇੱਥੋਂ ਦਾ ਜੀ। ਥੋੜ੍ਹੀ ਜਿਹੀ ਅੱਜ ਲੋਕੇਸ਼ਨ ਚੇਂਜ ਹੋ ਗਈ ਜੀ, ਅੱਜ ਤੁਹਾਨੂੰ ਕਿਲ੍ਹਾ ਹੋਰ ਹਿਸਾਬ ਦਾ ਦਿਖਦਾ ਹੋਣਾ, ਕਿਉਂਕਿ ਪਹਿਲਾਂ ਆਪਾਂ ਉੱਧਰ ਦਾ ਹੀ ਦਿਖਾਈ ਜਾਂਦੇ ਸੀਗੇ, ਇੱਧਰ ਆਪਾਂ ਕਦੇ ਆਏ ਨਹੀਂ ਸੀਗੇ ਜੀ। ਇੱਧਰ ਤੋਂ ਆਹ ਕਿਲ੍ਹਾ ਐਂ ਦਿਖਦਾ ਜੀ। ਤੇ ਆਹ ਥੱਲੇ ਨੂੰ ਪਾਣੀ ਵਾਲਾ ਬੇਸਮੈਂਟ ਬਣਿਆ ਹੋਇਆ ਹੈਗਾ ਜੀ, ਜਿਹੜੇ ਦੀ ਆਪਾਂ ਗੱਲ ਕੀਤੀ ਸੀਗੀ ਵੀ ਪਾਈਪਾਂ ਰਾਹੀਂ ਇੱਥੇ ਪਾਣੀ ਪਹੁੰਚਾਇਆ ਗਿਆ ਸੀਗਾ ਜੀ। ਤੇ ਬਈ ਆਹ ਲਿਖਿਆ ਹੋਇਆਗਾ ਵੀ ਉਹ ਪਾਣੀ ਵਾਲਾ ਇਧਰੋਂ ਸਿਸਟਮ ਬੰਦ ਕਰ ਦਿੱਤਾ ਗਿਆ ਹੁਣੇ ਜੀ। ਤੇ ਪਹਿਲਾਂ ਇੱਥੋਂ ਦੀਆਂ ਪਾਈਪਾਂ ਪਾਈਆਂ ਹੋਈਆਂ ਸੀਗੀਆਂ। ਬਈ ਇਹਦਾ ਨਹੀਂ ਮੈਨੂੰ ਪਤਾ ਵੀ ਇਹ ਕਿਵੇਂ ਇੱਥੇ ਆ। ਆਹ ਤੁਸੀਂ ਇੱਥੋਂ ਦੇ ਰਾਗੀਆਂ ਦੇ ਰਾਗ ਕਰਨ ਵਾਲੇ ਤਬਲੇ ਵਗੈਰਾ, ਢੋਲਕੀ ਵਗੈਰਾ, ਸ਼ਹਿਨਾਈ ਵਗੈਰਾ ਤੇ ਹਾਰਮੋਨੀਅਮ, ਇੱਦਾਂ ਦੀਆਂ ਚੀਜ਼ਾਂ ਦੇਖ ਸਕਦੇ ਹੋ ਜੀ। ਸਿਤਾਰ, ਸਾਰੰਗੀ, ਤਬਲਾ, ਤਾਨਪੁਰਾ, ਇਹ ਵੱਡਾ ਤਾਨਪੁਰਾ ਆ ਗਿਆ ਜੀ। ਇਸ ਗੁਜਰੀ ਮਹਿਲ ਦੇ ਵਿੱਚ ਆਹੀ ਕੁਛ ਸੀਗਾ ਜੀ। ਤੇ ਹੁਣ ਆਪਾਂ ਪੁੱਠੇ ਗੁਰਦੁਆਰਾ ਸਾਹਿਬ ਚੱਲਦੇ ਹਾਂ ਜੀ। ਤੇ ਆਪਣੇ ਬਿੱਟੂ ਬਾਈ ਵਰਗਿਆਂ ਦਾ ਵੀ ਫੋਨ ਆ ਗਿਆ ਕਿ ਵੀ ਭਾਈ ਨਿਸ਼ੂ ਤਿਆਰ ਹੋ ਗਿਆਗਾ, ਵੀ ਆਪਾਂ ਹੁਣ ਗਾਹਾਂ ਚੱਲੀਏ। ਤੇ ਅੱਜ ਆਪਾਂ ਗਾਹਾਂ ਚੱਲਾਂਗੇ ਜੀ, ਐਂ ਤਾਂ ਨਹੀਂ ਪਤਾ ਆਪਾਂ ਕਿੱਧਰ ਜਾਵਾਂਗੇ ਜੀ, ਤੇ ਪਰ ਚੱਲਾਂਗੇ ਗਾਹਾਂ ਜੀ।
ਇਹ ਗੁਜਰੀ ਮਹਿਲ ਦਾ ਇੰਨਾ ਹੀ ਕੁਛ ਸੀਗਾ ਜੀ। ਤੇ ਆਪਾਂ ਜਿਹੜੇ ਗੇਟ ਰਾਹੀਂ ਆਏ ਸੀਗੇ ਜੀ, ਜਿਹੜੇ ਰਾਹ ਰਾਹੀਂ, ਤੇ ਉਹੀ ਗੇਟ ਰਾਹੀਂ ਤੇ ਉਹੀ ਰਾਹ ਰਾਹੀਂ ਆਪਾਂ ਪੁੱਠੇ ਚੱਲਦੇ ਹਾਂ ਹੁਣ ਜੀ। ਤੇ ਆ ਗਿਆ ਜੀ ਮੈਂ ਭੱਜੋ ਭਜਾ ਕੇ, ਸਾਹ ਤੋਂ ਤੁਸੀਂ ਚੈੱਕ ਕਰ ਹੀ ਸਕਦੇ ਹੋ ਜੀ ਵੀ ਕਿਵੇਂ ਆਇਆ ਹੋਊਗਾ ਜੀ। ਤੇ ਮਿਲਦੇ ਹਾਂ ਆਪਾਂ ਬਾਈਆਂ ਨੂੰ ਜਾ ਕੇ, ਬਿੱਟੂ ਬਾਈਆਂ ਵਰਗਿਆਂ ਨੂੰ, ਵੀ ਉਹ ਕੀ ਕਹਿੰਦੇ ਆ ਹੁਣ, ਅੱਗੇ ਚੱਲਣਾ ਕਿ ਇੱਥੇ ਰਹਿਣਾ ਗਾ ਜੀ। ਤੇ ਕਿਹੜਾ ਆਪਾਂ ਉਹਨਾਂ ਕੋਲੇ ਚੱਲਦੇ ਹਾਂ ਜੀ। ਤੇ ਬਈ ਆਸੇ ਪਾਸੇ ਦੇਖਿਆ ਤੇ ਬਿੱਟੂ ਬਾਈ ਵਰਗੇ ਕਹਿੰਦੇ ਬਈ ਵੀ ਬਾਬਾ ਜੀ ਦੇ ਰੂਮ 'ਚ ਆ ਜੀ, ਪੰਦਰਾਂ ਨੰਬਰ ਕਮਰਾ ਬਾਬਾ ਜੀ ਦਾ। ਤੇ ਬਿੱਟੂ ਵਰਗਾ ਤੋਂ ਪੁੱਛਦੇ ਆ ਹੁਣ ਜੀ ਕਿੱਧਰ ਜਾਣਾ ਕਿੱਧਰ ਨਹੀਂ ਜੀ। ਸਤਿ ਸ੍ਰੀ ਅਕਾਲ ਸੰਦੀਪ ਜੀ, ਆ ਗਏ ਜੀ?
ਸਤਿ ਸ੍ਰੀ ਅਕਾਲ ਜੀ।
ਬਣ ਗਈ ਵੀਡੀਓ?
ਹਾਂਜੀ ਹਾਂਜੀ, ਆ ਗਏ। ਹਾਂਜੀ।
ਚਲੋ ਵਧੀਆ ਗੱਲ ਹੈ ਜੀ। ਸਤਿ ਸ੍ਰੀ ਅਕਾਲ ਬਾਬਾ ਜੀ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਠੀਕ ਹੋ ਜੀ?
ਬਸ ਕਿਰਪਾ ਜੀ।
ਚਲੋ ਬਹੁਤ ਵਧੀਆ। ਤੇ ਤੇ ਸਤਿ ਸ੍ਰੀ ਅਕਾਲ ਬਿੱਟੂ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਹੁਣ ਆਪਾਂ ਮੈਨੂੰ ਫੋਨ ਕਰਕੇ ਬੁਲਾਇਆ ਤੁਸੀਂ ਵੀ ਜਾਣਾਗਾ ਜਾਣਾਗਾ ਜਾਣਾਗਾ, ਤੇ ਮੈਂ ਥੱਲੇ ਵੀਡੀਓ ਬਣਾਉਣ ਗਿਆ ਹੋਇਆ ਸੀਗਾ।
ਹਾਂਜੀ। ਹਾਂਜੀ ਬਾਈ।
ਤੁਸੀਂ ਤਾਂ ਮੈਨੂੰ ਲੈ ਕੇ ਨਹੀਂ ਗਏ ਤੜਕੇ, ਹਨਾ, ਇਕੱਲੇ ਤੁਰ ਗਏ, ਟਾਲ ਕੇ ਜੇ ਛੱਡ ਗਏ ਤੂੰ ਸਾਡੇ ਨਾਲ ਨਾ ਜਾ, ਹਨਾ। ਤੇ ਚਲੋ ਰਹਿ ਗਿਆ ਬਾਈ।
ਤੁਹਾਡੇ ਤੋਂ ਕੀ ਕਰਾਉਣਾ ਜੀ?
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰ ਭਰਾਵਾਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਬਸ ਹੁਣ ਚੱਲਦੇ ਹਾਂ ਜੀ, ਅਸੀਂ ਪਟਨਾ ਸਾਹਿਬ ਵੱਲ ਜਾਣਾ ਜੀ, ਫਿਰ ਵੈਸਟ ਬੰਗਾਲ, ਤੇ ਵੈਸਟ ਬੰਗਾਲ ਤੋਂ ਅੱਗੋਂ ਦੇਖੋ ਕਿੱਥੇ ਜਾਵਾਂਗੇ। ਪਹਿਲੇ ਅਸੀਂ ਬਿਹਾਰ ਜਾਵਾਂਗੇ, ਯੂਪੀ ਘੁੰਮਦੇ ਕਰਦੇ ਹੋਏ ਕਵਰ, ਫਿਰ ਬਿਹਾਰ।
ਤੇ ਠੀਕ ਆ ਜੀ, ਹੁਣ ਆਪਾਂ ਚੱਲਦੇ ਆਂ ਫਿਰ ਜੀ। ਚੱਲੀਏ ਬਿੱਟੂ ਬਾਈ ਹੁਣ ਆਪਾਂ।
ਚਲੋ ਜੀ, ਚਲੋ।
ਪਾਤਸ਼ਾਹ ਨਾਮਦਾਨ ਬਖਸ਼ੇ, ਦੇਹ ਅਰੋਗਤਾ ਬਖਸ਼ੇ, ਮਨੋਕਾਮਨਾ ਪੂਰਨ ਕਰੇ ਸੱਚੇ ਪਾਤਸ਼ਾਹ, ਯਾਤਰਾ ਸਫਲ ਕਰੇ, ਸੇਵਾ ਤੇ ਸਿਮਰਨ ਦਾ ਬਲ ਬਖਸ਼ੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਕਿਹੜਾ ਆਇਆ ਇਹਦੇ ਦਿਖਾਓ ਜਰਾ ਮੈਨੂੰ ਵੀ। ਬਹੁਤ ਵਧੀਆ।
ਚੱਲਣ ਲੱਗੇ ਸੀ ਆਪਾਂ ਬਈ। ਬਾਬਾ ਗੁਰਜੰਟ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ ਜੀ। ਸਤਿ ਸ੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਬਾ ਜੀ ਫਿਰ ਦਿਓ ਆਗਿਆ।
ਆਗਿਆ ਤਾਂ ਗੁਰੂ ਪਾਤਸ਼ਾਹ ਨੇ ਦੇਣੀ ਜੀ। ਗੁਰੂ ਹਰਗੋਬਿੰਦ ਸਾਹਿਬ ਦੀ ਅਸਥਾਨ ਤੇ ਆਏ ਸੀ, ਸੋ ਜਿੰਨੇ ਦਿਨ ਵੀ ਰੁਕੇ ਬੜੀ ਰੌਣਕ ਲੱਗੀ ਰਹੀ ਹੈ ਜੀ। ਸੋ ਸਭ ਨੂੰ ਬੇਨਤੀ ਹੈ ਕਿ ਪੰਜਾਬ ਦੇ ਨੌਜਵਾਨ ਗੱਭਰੂ ਪੰਜਾਬ ਦੀ ਧਰਤੀ ਤੋਂ ਨੇਕ ਇਰਾਦੇ ਦੇ ਨਾਲ ਨਿਕਲੇ ਨੇ, ਜਿੱਥੇ ਬਹੁਤ ਸਾਰੀਆਂ ਮਨਹੂਸ ਖਬਰਾਂ ਆਉਂਦੀਆਂ ਕਿ ਕੋਈ ਵਿਦੇਸ਼ਾਂ 'ਚ ਗਿਆ, ਉਹ ਰਸਤੇ ਦੇ ਵਿੱਚ ਰਹਿ ਗਿਆ, ਕੋਈ ਨਸ਼ੇ ਦੇ ਸੰਬੰਧ ਦੇ ਵਿੱਚ ਰੁੜ ਗਿਆ, ਕਿਸੇ ਦੇ ਚੁੱਲ੍ਹਿਆਂ ਦੀ ਜਿਹੜੀ ਅੱਗ ਖਤਮ ਹੋ ਗਈ ਹੈ। ਸੋ ਜੇ ਨੇਕ ਇਰਾਦੇ ਦੇ ਨਾਲ ਚੱਲੇ ਨੇ ਤੇ ਆਪਾਂ ਵੀਡੀਓ ਵੇਖ ਕੇ ਸਿਰਫ ਸਬਸਕ੍ਰਾਈਬ ਕਰਨਾ ਔਰ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਆਪਾਂ ਸ਼ੇਅਰ ਕਰਨਾ ਹੈ ਨਾ, ਇਹਨੇ ਨਾਲ ਇਹਨਾਂ ਦਾ ਹੌਸਲਾ ਅਫਜ਼ਾਈ ਹੁੰਦਾ। ਕਈ ਵਾਰੀ ਦੋ ਅੱਖਰ ਆਪਾਂ ਇਹੋ ਜਿਹੇ ਪਾ ਦਿੰਦੇ ਹਾਂ ਥੱਲੇ ਕਿ ਜਿਨ੍ਹਾਂ ਨਾਲ ਨੌਜਵਾਨਾਂ ਦਾ ਜਿਹੜਾ ਉਹ ਮਨ ਟੁੱਟ ਜਾਂਦਾ। ਸੋ ਵੱਧ ਤੋਂ ਵੱਧ ਪੰਜਾਬ ਦੇ ਨੌਜਵਾਨ ਜੇ ਇੱਧਰਲੇ ਪਾਸੇ ਨੂੰ ਚੱਲੇ ਨੇ ਨੇਕ ਇਰਾਦੇ ਦੇ ਨਾਲ, ਤੇ ਵੱਧ ਤੋਂ ਵੱਧ ਆਪਾਂ ਇਹਨਾਂ ਦੀ ਵੀਡੀਓ ਵੇਖ ਕੇ ਇਹਨਾਂ ਦਾ ਹੌਸਲਾ ਅਫਜ਼ਾਈ ਕਿ ਇਸ ਵੇਲੇ ਅੱਠ ਸੌ ਬੱਤੀ ਕਿਲੋਮੀਟਰ ਪੰਜਾਬ ਦੀ ਧਰਤੀ ਤੋਂ ਦੂਰ ਇਹ ਪਹੁੰਚੇ ਹੋਏ ਨੇ। ਸੋ ਇਸ ਵੇਲੇ ਇਹਨਾਂ ਦੀ ਬਿਲਕੁਲ ਤਿਆਰੀ ਹੈ। ਆਓ ਬਾਬਾ ਜੀ ਨੂੰ ਮਿਲਦੇ ਹਾਂ। ਸੰਦੀਪ ਜੀ ਮਿਲ ਕੇ ਗਏ ਸੀ ਤੇ ਉਹਨਾਂ ਨਾਮ ਦੇ ਪਹਿਰੇ ਦੀ ਗੱਲ ਕਹੀ, ਬਹੁਤ ਚੰਗੀ ਗੱਲ ਹੈ ਜੀ। ਸਾਰਿਆਂ ਨੂੰ ਸੰਦੇਸ਼ ਆ, ਸਾਰੇ ਘਰਾਂ ਦੇ ਵਿੱਚ ਨਾਮ, ਕਿਸੇ ਸੰਤ ਸਾਧੂ ਨੂੰ ਮਿਲਦੇ ਆ, ਕਿਸੇ ਗੁਰਮੁਖ ਨੂੰ ਮਿਲਦੇ ਆ ਤੇ ਨਾਮ ਦਾ ਜਿਹੜਾ ਜਾਪ ਦਾ ਜਿਹੜਾ ਆਪਾਂ ਨੂੰ ਦੱਸਿਆ ਜਾਂਦਾ। ਸੋ ਚੱਲਣ ਤੋਂ ਪਹਿਲਾਂ ਆਓ ਬਾਬਾ ਜੀ ਦੇ ਨਾਲ ਦੋ ਬਚਨ ਸਾਂਝੇ ਕਰੀਏ। ਬਾਬਾ ਜੀ ਜਾਣ ਲੱਗੇ ਨੇ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਰਪਾ ਕਰੇ, ਸਫਰ ਸੁਹਾਣਾ ਕਰੇ, ਚੜ੍ਹਦੀਆਂ ਕਲਾਂ ਕਿਰਪਾ ਕਰੇ ਤੇ ਬਲ ਬਖਸ਼ੇ ਪਾਤਸ਼ਾਹ। ਵੱਧ ਤੋਂ ਵੱਧ ਇਤਿਹਾਸਕ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਨਾਲੇ ਆਪ ਕਰ ਰਹੇ ਹੋ, ਨਾਲੇ ਗੁਰੂ ਕੀਆਂ ਸੰਗਤਾਂ ਨੂੰ ਕਰਾ ਰਹੇ ਹੋ। ਸੋ ਰਸਤੇ 'ਚ ਜਿੰਨਾ ਵੀ ਵੱਧ ਤੋਂ ਵੱਧ ਬਾਣੀ ਦਾ ਨਾਮ ਦਾ ਪਹਿਰਾ ਲੱਗ ਸਕੇ ਤਾਂ ਜ਼ਰੂਰ ਵੱਧ ਚੜ੍ਹ ਕੇ ਲਾਉਣਾ ਚਾਹੀਦਾ। ਸੋ ਗੁਰੂ ਕਿਰਪਾ ਕਰੇ, ਮਹਾਰਾਜ ਚੜ੍ਹਦੀਆਂ ਕਿਰਪਾ ਬਖਸ਼ੇ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹਨਾਂ ਵਾਸਤੇ ਵੀ ਅਰਦਾਸ ਕਰਿਓ ਜੀ। ਵੱਧ ਤੋਂ ਵੱਧ ਗੁਰਮੁਖਾਂ ਨੂੰ ਬੇਨਤੀ ਹੈ ਕਿ ਜਿੱਦਾਂ ਬਾਬਾ ਜੀ ਨੇ ਦੱਸਿਆ ਕਿ ਨਾਮ ਦਾ ਪਹਿਰਾ ਲਾਉਣਾ, ਇਹਨਾਂ ਗੁਰਮੁਖਾਂ ਵਾਸਤੇ, ਇਹਨਾਂ ਵੀਰਾਂ ਵਾਸਤੇ ਵੀ ਅਰਦਾਸ ਕਰਿਓ ਕਿ ਚੜ੍ਹਦੀ ਕਲਾ ਦੇ ਵਿੱਚ ਜਿਹੜੀ ਭਾਰਤ ਯਾਤਰਾ ਹੈ ਉਹ ਸੰਪੂਰਨ ਕਰਨ। ਬੜੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਨੌਜਵਾਨ ਗੱਭਰੂ ਭਾਰਤ ਯਾਤਰਾ ਦੇ ਉੱਤੇ ਨਿਕਲੇ ਨੇ। ਸ਼ਹਿਰਾਂ ਦੀ ਯਾਤਰਾ ਜਾਂ ਪੰਜਾਬ ਦੀ ਯਾਤਰਾ ਤੇ ਆਮ ਆਪਾਂ ਦੇਖਦੇ ਹਾਂ, ਪਰ ਭਾਰਤ ਯਾਤਰਾ ਉਹ ਵੀ ਦੇਸੀ ਸਾਈਕਲਾਂ ਦੇ ਉੱਤੇ।
ਹਰਪਾਲ ਜੀ ਦਿਖਾ ਦਿਓ ਦੇਸੀ ਸਾਈਕਲਾਂ ਦੇ ਉੱਤੇ ਭਾਰਤ ਯਾਤਰਾ। ਕਿਤੇ ਉੱਨੀ ਸੌ ਅੱਸੀ ਪਝੱਤਰ ਦੇ ਵਿੱਚ ਇਹ ਸਾਈਕਲ ਹੁੰਦਾ ਸੀ ਤੇ ਇਹਦਾ ਵੀ ਲਾਇਸੈਂਸ ਹੁੰਦਾ ਸੀ ਹਰਪਾਲ ਜੀ, ਲਾਇਸੈਂਸ ਹੁੰਦਾ ਸੀ ਹੈ ਨਾ।
ਹਾਂਜੀ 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 ਸੁਣਿਆ ਮੈਂ ਜੀ।
ਤੇ ਹਾਂ, ਅੱਜ ਜੇ ਕੋਈ ਰਿਸ਼ਤੇਦਾਰ ਜਾਂ ਪ੍ਰਾਹੁਣਾ ਕਿਤੇ ਸ਼ਾਇਦ ਸਾਈਕਲ ਤੇ ਆਵੇ ਤਾਂ ਆਪਾਂ ਪਹਿਲਾਂ ਬੜੀ ਹੈਰਾਨੀ ਨਾਲ ਪੁੱਛਦੇ, ਤੂੰ ਸਾਈਕਲ ਤੇ ਆਇਆ? ਪਰ ਅੱਜ ਫਿਰ ਉਸ ਤੁਹਾਡੀ ਤੰਦਰੁਸਤੀ ਵੀ ਹੈ ਜੀ ਹਰਪਾਲ ਜੀ ਇਹਦੇ ਵਿੱਚ।
ਹਾਂਜੀ।
ਹਾਂਜੀ, ਦੇਸੀ ਸਾਈਕਲ ਜੀ। ਸੋ ਵੱਧ ਤੋਂ ਵੱਧ ਫਿਰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਵੀਰਾਂ ਨੂੰ ਆਪਾਂ ਸਪੋਰਟ ਕਰਨੀ ਆ ਤਾਂ ਕਿ ਭਾਰਤ ਯਾਤਰਾ ਪੰਜਾਬ ਦਾ ਇੱਕ ਨਾਂ ਜਿਹੜਾ ਨੌਜਵਾਨੀ ਉਹ ਰੋਸ਼ਨ ਕਰ ਸਕੇ। ਸੋ ਇਹਨਾਂ ਦੇ ਵੱਲ ਵੇਖ ਕੇ ਪ੍ਰੇਰਨਾ ਲੈ ਕੇ ਹੋਰ ਵੀ ਨੌਜਵਾਨ ਗੱਭਰੂ ਜਿਹੜੇ ਉਹ ਇਸ ਮਾਰਗ ਵੱਲ ਚੱਲ ਸਕਣ। ਪੰਜਾਬੀ ਗੱਭਰੂਆਂ ਦੇ ਆਪਣਿਆਂ ਦੇ ਉੱਚੇ ਚੈਨਲ ਹੋਣਗੇ, ਕਿੰਨੇ ਮਾਣ ਵਾਲੀ ਗੱਲ ਹੈ। ਸੋ ਵੱਧ ਤੋਂ ਵੱਧ ਇਹਨਾਂ ਵੀਰਾਂ ਨੂੰ ਹੌਸਲਾ ਅਫਜ਼ਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ, ਤੇ ਬਹੁਤ ਸੋਹਣਾ ਮੈਨੇਜਮੈਂਟ ਆ ਇਸ ਗੁਰਦੁਆਰਾ ਸਾਹਿਬ ਜੀ ਦਾ ਤੇ ਬਹੁਤ ਵਧੀਆ ਪ੍ਰਬੰਧ ਆ। ਚੌਵੀ ਘੰਟੇ ਲੰਗਰ ਦਾ ਪ੍ਰਬੰਧ ਆ ਜੀ ਤੇ ਰਹਿਣ ਸਹਿਣ ਦਾ ਪੂਰਾ ਵਧੀਆ ਪ੍ਰਬੰਧ ਆ। ਤੇ ਮੇਰਾ ਕਹਿਣਾ ਤਾਂ ਇਹੀ ਹੋਊਗਾ ਜੀ, ਤੁਸੀਂ ਕਦੋਂ ਵੀ ਟਾਈਮ ਕੱਢੋ, ਪਰ ਟਾਈਮ ਤਾਂ ਕੱਢਣਾ ਚਾਹੀਦਾ ਹੈ ਨਾ ਜੀ। ਟਾਈਮ ਕੱਢ ਕੇ ਤੁਸੀਂ ਜ਼ਰੂਰ ਮੱਥਾ ਟੇਕਣ ਆਓ ਜੀ ਦਾਤਾ ਬੰਦੀ ਛੋੜ ਗੁਰਦੁਆਰਾ ਸਾਹਿਬ ਕਿਲ੍ਹਾ ਗਵਾਲੀਅਰ ਮੱਧ ਪ੍ਰਦੇਸ਼ ਦੇ ਵਿੱਚ ਜੀ। ਤੇ ਇੰਨੇ ਨਾਲ ਬਾਬੇ ਜੀ ਤੋਂ ਲੈਣੇ ਆ ਗਿਆ। ਬਾਬਾ ਜੀ ਠੀਕ ਹੈ ਫਿਰ, ਸਤਿ ਸ੍ਰੀ ਅਕਾਲ ਜੀ,
ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ। ਤੇ
ਮੂੰਹ ਖੋਲੋ, ਹੋਰ ਲਓ, ਹੋਰ ਲਓ। ਵਾਹਿਗੁਰੂ।
ਲਓ ਜੀ, ਬੜੇ ਪਿਆਰ ਦੇ ਨਾਲ ਬਜ਼ੁਰਗਾਂ ਨੇ ਅਸੀਸ ਦਿੱਤੀ, ਮੂੰਹ ਮਿੱਠਾ ਕਰਾਇਆ ਜੀ।
ਲਓ ਜੀ, ਹੋਰ ਲਓ। ਵਾਹਿਗੁਰੂ ਸੱਚੇ ਪਾਤਸ਼ਾਹ ਨਾਮਦਾਨ ਬਖਸ਼ਣੀ, ਦੇ ਅਰੋਗਤਾ ਬਖਸ਼ਣੀ।
ਕਿੰਨਾ ਚਾਅ ਹੁੰਦਾ ਜੀ ਬਜ਼ੁਰਗਾਂ ਨੂੰ ਆਪਣੇ ਪੁੱਤਰਾਂ ਦਾ, ਪੰਜਾਬ ਦੀ ਧਰਤੀ ਤੋਂ ਭਾਵੇਂ ਆਏ ਨੇ, ਪਰ ਇੱਥੇ ਵੇਖ ਕੇ ਮਨ ਦੇ ਅੰਦਰ ਉਹਨਾਂ ਦੇ ਕਿੰਨਾ ਚਾਅ ਆਇਆ ਕਿ ਪੁੱਤ ਅੱਗੇ ਫਿਰ ਯਾਤਰਾ ਵਾਸਤੇ ਚੱਲੇ ਨੇ, ਕਿਉਂਕਿ ਬਜ਼ੁਰਗਾਂ ਦੀ ਹਮੇਸ਼ਾ ਅਸੀਸ ਹੀ ਰਹਿੰਦੀ ਆਪਣੇ ਬੱਚਿਆਂ ਵਾਸਤੇ, ਆਪਣੇ ਪੁੱਤਰਾਂ ਵਾਸਤੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਸੋ ਕਿੱਡੀ ਗੱਲ ਨਿਕਲ ਕੇ ਸਾਹਮਣੇ ਆਉਂਦੀ, ਕਈ ਵਾਰੀ ਨਾਲ ਦੇ ਜੰਮੇ ਭਾਈ ਭਾਈ ਆਪਸ ਦੇ ਵਿੱਚ ਕੰਧਾਂ ਮਾਰ ਕੇ ਬੈਠੇ ਹੁੰਦੇ ਨੇ।
ਵਾਹਿਗੁਰੂ ਜੀ।
ਇਹ ਰਿਸ਼ਤਾ ਕਿਹੜਾ ਪੰਜਾਬੀ ਹੋ ਵੇਖੋ, ਬਜ਼ੁਰਗ ਮੱਧ ਪ੍ਰਦੇਸ਼ ਦੀ ਧਰਤੀ ਦੇ ਰਹਿਣ ਵਾਲੇ ਤੇ ਨੌਜਵਾਨ ਗੱਭਰੂ ਜਿਹੜਾ ਬਠਿੰਡੇ ਦੀ ਧਰਤੀ ਤੋਂ ਆਇਆ। ਇਹਨਾਂ ਚਾਅ ਮਨ ਦੇ ਅੰਦਰ ਇੰਨੀ ਖੁਸ਼ੀ ਆਈ ਕਿ ਪੁੱਤਰ ਫਿਰ ਅੱਗੇ ਯਾਤਰਾ ਵਾਸਤੇ ਚੱਲਿਆ ਤੇ ਬਜ਼ੁਰਗਾਂ ਦੇ ਮਨ ਦੇ ਅੰਦਰ ਖੁਸ਼ੀ ਆਈ, ਚਾਅ ਆਈ, ਉਹ ਮੂੰਹ ਮਿੱਠਾ ਕਰਾਉਣ ਵਾਸਤੇ ਸਪੈਸ਼ਲ ਉਹ ਮਿੱਠਾ ਲੈ ਕੇ ਆਏ ਨੇ। ਸੋ ਇੱਥੋਂ ਵੀ ਇੱਕ ਆਪਾਂ ਨੂੰ ਸੁਨੇਹਾ ਮਿਲਦਾ ਹੈ, ਨੌਜਵਾਨ ਜਿਹੜੇ ਭਰਾ ਹੁੰਦੇ ਨੇ ਨਾ ਨਾਲ ਦੇ ਜੰਮੇ, ਜਦੋਂ ਆਪਾਂ ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਦੇ ਹਾਂ ਤੇ ਉਸੇ ਵਿਹੜੇ ਦੇ ਵਿੱਚ ਕੰਧਾਂ ਵੱਜਦੀਆਂ ਨੇ। ਇਹ ਪਿਆਰ ਦੀ ਨਿਸ਼ਾਨੀ ਆ ਜੀ। ਪਿਆਰ ਜਿਹੜਾ ਉਹ ਅਜੇ ਖਤਮ ਨਹੀਂ ਹੋਇਆ। ਸੋ ਇਸ ਚੀਜ਼ ਨੂੰ ਵੀ ਆਪਾਂ ਸਰਜੀਤ ਕਰਨਾ ਹੈ। ਹਰਪਾਲ ਜੀ, ਜੋ ਯਾਤਰਾ ਕਰਦੇ ਹੋ ਨਾ, ਬੜੇ ਸੰਦੇਸ਼ ਤੁਸੀਂ ਦਿੰਦੇ ਹੋ ਵੀਡੀਓ ਦੇ ਵਿੱਚ, ਜੇ ਆਪਾਂ ਉਹਨਾਂ ਨੂੰ ਸਮਝ ਸਕੀਏ ਤੇ, ਕਿਉਂਕਿ ਜਦੋਂ ਆਪਾਂ ਘਰ ਛੱਡ ਕੇ ਬਾਹਰ ਨਿਕਲਦੇ, ਕਹਿੰਦੇ ਬਦਾਮ ਖਾਣ ਨਾਲ ਅਕਲ ਨਹੀਂ ਆਉਂਦੀ, ਠੋਕਰਾਂ ਖਾਣ ਨਾਲ ਆਉਂਦੀ ਹੈ।
ਹਾਂ ਹਾਂਜੀ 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 ਜੀ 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 ਬਿਲਕੁਲ।
ਸੋ ਜਦੋਂ ਬਾਹਰ ਨਿਕਲਦੇ ਹਾਂ, ਠੋਕਰਾਂ ਵੀ ਵੱਜਦੀਆਂ, ਪਿਆਰ ਵੀ ਮਿਲਦਾ ਹੈ। ਇਹ ਚੀਜ਼ਾਂ ਆਪਾਂ ਨੂੰ ਮਿਲਦੀਆਂ, ਘਰ ਦੇ ਵਿੱਚ ਬੈਠਿਆਂ ਨਹੀਂ ਮਿਲਦੀਆਂ, ਹਨਾ।
ਹਾਂਜੀ ਹਾਂਜੀ ਹਾਂਜੀ
ਸੋ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਬਜ਼ੁਰਗਾਂ ਦਾ ਜਿਨ੍ਹਾਂ ਨੇ ਅਸੀਸ ਦਿੱਤੀ, ਪਿਆਰ ਦਿੱਤਾ।
ਵਾਹਿਗੁਰੂ ਸੱਚੇ ਪਾਤਸ਼ਾਹ ਨਾਮਦਾਨ ਬਖਸ਼ੇ, ਦੇ ਅਰੋਗਤਾ ਬਖਸ਼ੇ, ਮਨੋਕਾਮਨਾ ਪੂਰਨ ਕਰੇ ਸੱਚੇ ਪਾਤਸ਼ਾਹ, ਯਾਤਰਾ ਸਫਲ ਕਰੇ।
ਵਾਹਿਗੁਰੂ ਜੀ ਕਾ
ਵਾਹਿਗੁਰੂ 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 ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਏ ਜੀ ਆਪਾਂ ਖੰਡਾ ਚੌਂਕ ਦੇ ਵਿੱਚ ਤੇ ਖੰਡਾ ਚੌਂਕ ਤੋਂ ਜੀ ਸਿੱਧੀਆਂ ਕਰਤੀਆਂ ਸਾਈਕਲਾਂ ਝਾਂਸੀ ਵੱਲ, ਤੇ ਹੁਣ ਆਪਾਂ ਜਾਵਾਂਗੇ ਜੀ ਝਾਂਸੀ। ਝਾਂਸੀ ਤਾਂ ਆਪਣੇ ਕੋਲੋਂ ਨਹੀਂ ਪਹੁੰਚਿਆ ਜਾਣਾ ਜੀ, ਤੇ ਰਾਤ ਦੀ ਕਿਸੇ ਡੇਰੇ ਲਾਵਾਂਗੇ ਜੀ, ਜਿੱਥੇ ਹਨੇਰਾ ਪੈ ਗਿਆ ਉੱਥੇ ਸੌਂ ਜਾਂਗੇ ਅੱਜ ਜੀ। ਟਾਈਮ ਹੋ ਗਿਆ ਜੀ ਸਾਢੇ ਛੇ ਦਾ, ਤੇ ਐ ਲੱਗ ਰਿਹਾ ਜਿਵੇਂ ਰਾਤ ਦੇ ਨੌ ਵੱਜ ਗਏ ਹੋਣ ਜੀ। ਖੰਡਾ ਚੌਂਕ ਤੋਂ ਤੁਰੇ ਸੀਗੇ ਜੀ, ਤੇ ਆਪਾਂ ਨੂੰ ਅੱਧਾ ਕੁ ਘੰਟਾ ਹੀ ਹੋਇਆ ਹਜੇ ਜੀ ਤੁਰੇ ਨੂੰ। ਤੇ ਸਾਢੇ ਛੇ ਵਜੇ ਉੱਥੋਂ ਤੁਰੇ ਸੀਗੇ ਖੰਡਾ ਚੌਂਕ ਤੋਂ, ਤੇ ਸਾਢੇ ਛੇ ਹੋ ਗਏ ਆ ਜੀ। ਤੇ ਉੱਤੋਂ ਰੱਬ ਅੱਖਾਂ ਮਾਰਨ ਲੱਗ ਗਿਆ, ਕਹਿੰਦਾ ਭਾਈ ਕਿੱਧਰ ਦੀ ਤਿਆਰੀ ਆ? ਤੇ ਰੱਬ ਬਾਈ ਘੋਲਿਆ ਮਿਲਿਆ ਪੂਰਾ ਪਿਆਗਾ। ਤੇ ਬਸ ਇੰਨਾ ਸ਼ੁਕਰ ਆ ਵੀ ਅੱਜ ਕੋਈ ਥਾਂ ਥੂ ਮਿਲ ਜੇ, ਕੋਈ ਉੱਤੇ ਛੱਤ ਮਿਲ ਜੇ, ਤੇ ਨਹੀਂ ਤਾਂ ਫਿਰ ਬਾਬਾ ਡਬੋ ਦੂ ਅੱਜ, ਤੜਕੇ ਮਾਰਦੇ ਫਿਰਾਂਗੇ ਤਾਰੀਆਂ ਨਹੀਂ ਤਾਂ। ਤੇ ਦੇਖਦੇ ਆ ਬਈ ਟਾਈਮ ਨਾਲ ਹੀ ਰੁਕ ਜਾਂਗੇ, ਕਿਉਂਕਿ ਹਨੇਰਾ ਵੀ ਜ਼ਿਆਦਾ ਹੋ ਗਿਆ ਤੇ ਮੀਂਹ ਵੀ ਪੂਰਾ ਬਣਿਆ ਪਿਆਗਾ। ਜਿੱਥੇ ਕੋਈ ਆਪਾਂ ਨੂੰ ਕੋਠਾ ਕਾਠਾ ਦਿਸ ਗਿਆ ਉੱਥੇ ਲਾ ਲਾਂਗੇ ਅੱਜ ਡੇਰੇ ਜੀ। ਭਾਈ ਜਿਵੇਂ ਆਪਣੇ ਦੋ ਮਿੰਟ ਪਹਿਲਾਂ ਆਪਣੇ 'ਚ ਗੱਲ ਹੋਈ ਆ ਵੀ ਮੀਂਹ ਪੈਣ ਵਾਲਾ ਭਾਈ, ਬਾਬਾ ਕਹਿੰਦਾ ਰੁਕ ਜਾ ਰੁਕ ਜਾ ਰੁਕ ਜਾ, ਕਹਿੰਦਾ ਆਹ ਥਾਂ ਤੁਹਾਡੇ ਵਾਸਤੇ ਹੀ ਆ, ਕਹਿੰਦਾ ਚੁੱਪ ਕਰਕੇ ਇੱਧਰ ਜੇ ਲਾ ਲਓ ਕਹਿੰਦਾ ਸਾਈਕਲਾਂ ਆਪਦੀਆਂ, ਤੇ ਇੱਥੇ ਖੜ ਕੇ ਕਹਿੰਦਾ ਮੇਰਾ ਆਨੰਦ ਮਾਣੋ ਮੈਂ ਕਿਵੇਂ ਬਰਸ ਬਰਸ ਰਿਹਾ ਕਹਿੰਦਾ। ਤੇ ਬਾਬਾ ਭਾਈ ਪੂਰੀ ਰੀਝ ਲਾਈ ਬੈਠਾ ਹੈਗਾ, ਬਾਹ ਤੇ ਗੋਡਿਆਂ ਭਾਰ ਬਾਬੇ ਨੇ, ਕਹਿੰਦਾ ਬੈਠ ਕੇ ਦੇਖੀ ਚੱਲੋ, ਮੈਂ ਛੇੜਿਓ ਨਾ ਕਹਿੰਦਾ, ਤੇ ਸਾਈਕਲ ਵੀ ਨਾ ਤੋਰਿਓ ਕਹਿੰਦਾ, ਦੇਖੀ ਚੱਲੋ ਰੰਗ ਮੇਲੇ ਕਹਿੰਦਾ ਹੁੰਦਾ ਕੀ ਆ। ਮੀਂਹ ਬਈ ਏਦਾਂ ਦਾ ਵੀ ਗਵਾਲੀਅਰ ਡੁੱਬੂ ਅੱਜ। ਆ ਬਾਹ ਤੇ ਬਾਬੇ ਨੇ ਖੂੰਜਾ ਦੇ ਕਰਕੇ ਬਈ ਇੱਧਰ ਹੀ ਬਹਿ ਜਾਓ, ਇੱਧਰ ਹੀ ਅੱਜ ਤੁਹਾਡਾ ਖਾਣਾ ਪੀਣਾ ਬਣਾ ਲਿਓ।
ਨਹੀਂ ਨਹੀਂ, ਪੰਜ ਮਿੰਟ ਪਹਿਲਾਂ ਸਾਰੇ ਇਕੱਠੇ ਹੋਏ ਸੀਗੇ ਵੀ ਆਪਾਂ ਇਕੱਠੇ ਤੁਰਦੇ ਆਂ, ਤੇ ਦੋ ਸਾਈਕਲ ਆ ਖੜੇ, ਦੋਵਾਂ ਦਾ ਪਤਾ ਹੀ ਨਹੀਂ ਕਿਹੜੀ ਖੁੰਝੀ 'ਚ ਵੜ ਗਏ।
ਤੇ ਹੁਣ ਭਾਈ ਤੇ ਹੁਣ ਭਾਈ ਟੱਲੀ ਵਾਲੀ ਬੱਕਰੀ ਵਾਂਗੂ ਸਾਰੇ ਵੱਖ ਵੱਖ ਆ, ਵੀ ਮੇਰੇ ਟੱਲੀ ਸੋਹਣੀ ਲੱਗਦੀ ਆ, ਮੈਂ ਟਨ ਟਨ ਕਰਦੀ ਫਿਰਦੀ ਆ, ਇਹਨਾਂ ਨਾਲੋਂ ਵੱਖ ਸਾਰਿਆਂ ਨਾਲੋਂ ਮੈਂ ਆ। ਤੇ ਐਂ ਬਸ ਫਿਰ ਵੀ ਸਾਰੇ ਆਸੇ ਪਾਸੇ ਹੋਏ ਫਿਰਦੇ ਆ, ਤੇ ਆਪਾਂ ਨੂੰ ਇੱਥੇ ਵਧੀਆ ਥਾਂ ਮਿਲਿਆ, ਇੱਥੇ ਲਾ ਲਏ ਡੇਰੇ ਆਪਾਂ। ਤੇ ਦੇਖਦੇ ਆ ਭਾਈ ਵੀ ਕਦੋਂ ਕੁ ਰੁਕੂਗਾ, ਚੱਲ ਵੜਾਂਗੇ, ਜੇ ਨਾ ਰੁਕਿਆ ਤੇ ਫਿਰ ਬਾਬੇ ਨੇ ਥਾਂ ਵਧੀਆ ਦਿਖਾਈ ਹੋਈ ਆ ਆਪਾਂ ਨੂੰ, ਇੱਥੇ ਲੜ ਜਾਂਗੇ ਜੀ, ਰੋਟੀ ਪਾਣੀ ਦੇਖ ਲਾਂਗੇ, ਜੇ ਬਣਿਆ ਤਾਂ ਬਣਾ ਲਾਂਗੇ ਜੀ, ਤੇ ਨਹੀਂ ਤਾਂ ਫਿਰ ਅੱਜ ਬਾਬਾ ਕਹਿੰਦਾ ਭੁੱਖੇ ਸੌਂ ਜਾਓ ਤੁਸੀਂ ਅੱਜ। ਦੇਖਦੇ ਆ ਜੀ, ਰੁਕਿਆ ਮੀਂਹ ਤੇ ਗਾਹਾਂ ਨੂੰ ਚੱਲ ਪਾਂਗੇ, ਤੇ ਥਾਂ ਲੱਭ ਲਾਂਗੇ, ਨਾਲੇ ਖਾਣੇ ਪੀਣ ਦਾ ਇੰਤਜ਼ਾਮ ਕਰ ਲਾਂਗੇ ਜੀ। ਮਿਲਦੇ ਆ ਜੀ ਮੀਂਹ ਰੁਕੇ ਤੋਂ ਬਾਅਦ। ਬਾਈ ਮੀਂਹ ਤਾਂ ਹਟ ਗਿਆ ਗਾ, ਤੇ ਰੱਬ ਅੱਖਾਂ ਜੀਆਂ ਹੁਣ ਵੀ ਮਾਰੀ ਜਾਂਦਾ ਗਾ।
ਆ ਬਿੱਟੂ ਬਾਈ ਨੂੰ ਵੀ ਲਾਤਾ ਖੂੰਜੇ ਕਿ ਨਹੀਂ ਬਿੱਟੂ ਬਾਈ?
ਇੱਕੇ ਦਮ ਹੀ ਆ ਗਿਆ।
ਕੀ ਕਹਿੰਦਾ ਰੱਬ?
ਰੱਬ ਕਹਿੰਦਾ ਲੁਕ ਜੋ ਲੈ ਲੁਕਿਆ ਜਾਂਦਾ, ਕਹਿੰਦਾ ਮਾਰ ਕੇ ਰੱਖ ਦੂੰਗਾ।
ਸੱਚੀ ਬਾਈ ਇਹ ਗੱਲ ਆ, ਰੱਬ ਕਹਿੰਦਾ ਲੁਕਿਆ ਜਾਂਦਾ ਤਾਂ ਲੁਕ ਜਾਓ ਕਹਿੰਦਾ, ਤੇ ਨਹੀਂ ਤਾਂ ਕਹਿੰਦਾ ਮੈਂ ਡੁਬੋ ਦੂੰਗਾ ਅੱਜ ਕਹਿੰਦਾ ਮੈਂ। ਤੇ ਹਨੇਰਾ ਕਾਫੀ ਹੋ ਗਿਆ ਜੀ, ਹੁਣ ਆਪਾਂ ਦੇਖਦੇ ਆਂ ਆਸੇ ਪਾਸਾ। ਬਿੱਟੂ ਕੋਈ ਥਾਂ ਥੂ ਲੱਭੀ ਨਾ ਰਹਿਣ ਰੂਣ ਵਾਸਤੇ ਆਪਾਂ ਨੂੰ?
ਬਸ ਸਾਈਕਲ ਲੱਗ ਜਾਣਾ, ਆਪਾਂ ਤਾਂ ਸੜਕ ਤੇ ਹੀ ਪੈ ਜਾਂਗੇ, ਕੋਈ ਚੱਕਰ ਨਹੀਂ।
ਇਹ ਵੀ ਗੱਲ ਠੀਕ ਆ। ਤੇ ਆਪਣੇ ਬਾਈ ਸਾਈਕਲ ਉੱਥੇ ਢਕੇ ਗਏ ਆ, ਆਪਾਂ ਨੂੰ ਜਿੱਥੇ ਬਾਈ ਪਲੇਨ ਥਾਂ ਮਿਲਿਆ ਨਾ ਆਪਾਂ ਉੱਥੇ ਮੂਧੇ ਹੋ ਜਾਣਾ ਅੱਜ। ਤੇ ਰੋਟੀ ਪਾਣੀ ਦਾ ਕੀ ਸਿਸਟਮ ਆਪਣਾ ਅੱਜ? ਰੋਟੀ ਪਾਣੀ
ਰੋਟੀ ਪਾਣੀ ਤਾਂ ਬਣਿਆ ਪਿਆ, ਬਸ ਦੁੱਧ ਭਾਲ ਲਾਂਗੇ ਜੇ ਮਿਲ ਗਿਆ ਤਾਂ ਕਿਸੇ ਪਾਸੇ।
ਹਾਂ, ਦੁੱਧ ਨਾਲ ਆਪਾਂ ਥੋੜੇ ਮੋਟੇ ਉਹ ਲੈ ਲਾਂਗੇ, ਬ੍ਰੈਡ ਬਰੂਡ ਲੈ ਲਾਂਗੇ ਹਨਾ।
ਹਾਂ, ਆ ਗਿੱਲੇ ਸਿੱਲੇ ਚ ਨਾ ਰੋਟੀ ਪਾਣੀ ਮੈਨੂੰ ਵਧੀਆ ਸੀ, ਮੈਂ ਕਿਹਾ ਚੱਲ ਅੱਜ ਬਣਾਵਾਂਗੇ, ਪਰ ਆਹ ਜਦੋਂ ਮੀਂਹ ਆ ਜਾਂਦਾ ਫੇਰ ਕੰਮ ਖਰਾਬ ਹੋ ਜਾਂਦਾ।
ਤੇ ਭਾਈ ਹਾਂ ਹਾਂ ਇਹ ਵੀ ਹੈਗਾ। ਤੇ ਭਾਈ ਆਪਾਂ ਅੱਜ ਗਵਾਲੀਅਰ ਟੱਪੇ ਨਹੀਂ, ਗਵਾਲੀਅਰ ਦੇ ਵਿੱਚ ਹੀ ਖੜੇ ਆ। ਤੇ ਬਾਬਾ ਕਹਿੰਦਾ ਇੱਥੇ ਖੜ ਜਾਓ, ਕਹਿੰਦਾ ਚੰਗੇ ਰਹੋਗੇ, ਗਾਹਾਂ ਤਾਂ ਫਿਰ ਖਤਰੇ ਵਾਲਾ ਕੰਮ ਆ। ਤੇ ਇੱਥੇ ਭਾਈ ਅੱਜ ਫਿਰ ਸੌਂ ਸੌ ਜਾਵਾਂਗੇ। ਤੇ ਸਾਹਮਣੇ ਆਪਣੇ ਤੁਹਾਨੂੰ ਪਤਾ ਸਾਈਕਲ ਆਪਾਂ ਉਧਰ ਲਾਤੇ ਸੀਗੇ ਜੀ। ਤੇ ਰੋਟੀ ਪਾਣੀ ਦਾ ਆਪਾਂ ਨਹੀਂ ਬਣਾਇਆ ਜਾਣਾ ਅੱਜ ਜੀ। ਤੇ ਦੁੱਧ ਦੱਧ ਦੇਖ ਲੈਂਦੇ ਆ ਜੀ, ਦੁੱਧ ਨਾਲ ਕੋਈ ਬ੍ਰੈਡ ਬਰੂਡ ਖਾ ਲਾਂਗੇ ਨਾ ਜੀ। ਤੇ ਤੜਕੇ ਚੱਲਾਂਗੇ ਫਿਰ ਆਪਾਂ, ਤੜਕੇ ਸਾਈਕਲਾਂ ਦੇ ਬੀਟਰੇ ਬੁਲਾਵਾਂਗੇ ਆਪਾਂ ਨੇ, ਕਿ ਨਹੀਂ ਬਿੱਟੂ ਬਾਈ? ਤੜਕੇ ਦੇਖੀ ਸਾਈਕਲਾਂ ਜਾਂਦੀ ਐਲ ਜੀ ਤੇ ਰੌਂਦ ਵਾਂਗੂ। ਤੇ ਚਲੋ ਜੀ ਆਪਾਂ ਫਿਰ ਕੋਈ ਦੁੱਧ ਦੱਧ ਲੱਭਣ ਦੀ ਕੋਈ ਖੇਚਲਾ ਕਰੀਏ ਵੀ ਜਿਹੜਾ ਢਿੱਡ ਭਰ ਜੇ ਹਨਾ। ਚਲੋ ਆਪਾਂ ਦੁੱਧ ਦੱਧ ਲੱਭਦੇ ਆਂ ਜੀ। ਜਿਵੇਂ ਬਾਈ ਤੁਹਾਨੂੰ ਆਪਾਂ ਦੱਸਿਆ ਸੀਗਾ ਵੀ ਅੱਜ ਦੁੱਧ ਪੀ ਕੇ ਸਾਰਾਂਗੇ ਜੀ। ਤੇ ਆਹ ਦੁੱਧ ਵਾਲੀ ਡੈਰੀ ਮਿਲੀ ਸੀਗੀ ਇੱਕ, ਅਸੀਂ ਜਿੰਨਾ ਅੱਗੇ ਗਏ ਸੀਗੇ ਨਾ ਜੀ, ਉਦੋਂ ਦੋ ਕਿਲੋਮੀਟਰ ਪਿੱਛੇ ਆ ਗਏ ਅਸੀਂ ਜੀ ਦੁੱਧ ਲੈਣ ਵਾਸਤੇ। ਤੇ ਦੁੱਧ ਲੈ ਕੇ ਜਾਈ ਜਾਂਦੇ ਜੀ ਦੋ ਕਿੱਲੋ, ਤੇ ਦੋ ਅੱਜ ਦੁੱਧ ਪੀ ਲਾਂਗੇ ਜੀ, ਤੇ ਨਾਲ ਕੋਈ ਬ੍ਰੈਡ ਬਰੂਡ ਖਾ ਲਾਂਗੇ ਜੀ ਹਨਾ। ਅੱਜ ਫਿਰ ਦੁੱਧ ਦਾ ਬਈ ਰੇਟ ਓਨਾ ਹੀ ਆ ਜਿੰਨਾ ਆਪਣੇ ਆ ਸੱਠ ਰੁਪਏ ਕਿੱਲੋ, ਇੱਥੇ ਵੀ ਸੱਠ ਰੁਪਏ ਕਿੱਲੋ ਤਕਰੀਬਨ। ਆਪਾਂ ਜਿੱਥੋਂ ਵੀ ਦੁੱਧ ਲਿਆ ਗਾ, ਵਰਿੰਦਾਵਨ ਤੋਂ ਲਿਆ ਸੀਗਾ ਉੱਥੇ ਵੀ ਸੱਠ ਰੁਪਏ ਸੀਗਾ ਜੀ, ਤੇ ਗਵਾਲੀਅਰ ਤੋਂ ਲਿਆ ਇੱਥੇ ਵੀ ਸੱਠ ਰੁਪਏ ਆ ਜੀ। ਤੇ ਆਪਾਂ ਭੁੱਚੋ ਮੰਡੀ ਤੋਂ ਲੈਂਦੇ ਆ ਉੱਥੇ ਵੀ ਸੱਠ ਰੁਪਏ ਦਾ ਜੀ। ਜਿਵੇਂ ਕਿਹਾ ਸੀ ਆਪਾਂ ਵੀ ਦੁੱਧ ਪੀ ਕੇ ਟਾਈਮ ਪਾਸ ਕਰਾਂਗੇ ਅੱਜ। ਤੇ ਬਿੱਟੂ ਬਾਈ ਦੁੱਧ ਕਿਵੇਂ ਲੱਗਦਾ?
ਦੁੱਧ ਦੁੱਧ ਹੀ ਹੈ ਜੀ।
ਦੁੱਧ ਦੁੱਧ ਤਾਂ ਹੈਗਾ ਜੀ। ਨਹੀਂ ਰੋਟੀ ਬਿਨਾਂ ਕਿਵੇਂ ਲੱਗਦਾ ਵੀ ਵੀ ਗੁਰਦੁਆਰਾ ਸਾਹਿਬ 'ਚ ਪਹਿਲਾਂ ਰੋਟੀ ਖਾ ਲੈਂਦੇ ਸੀਗੇ?
ਹਫ਼ਤਾ ਵਿਹਲੇ ਤੋੜ ਕੇ ਆਏ ਆ, ਕੋਈ ਚੱਕਰ ਨਹੀਂ, ਇੱਕ ਰਾਤ ਨਾਲ ਕੋਈ ਜਾਨ ਨਹੀਂ ਨਿਕਲਦੀ ਆਪਣੀ।
ਨਹੀਂ ਤਾਂ ਆ ਹੈਗੇ ਆ, ਖਾਓ ਚਾਰ ਚਾਰ ਗਿਰੀਆਂ ਖਾਓ। ਤੇ ਉਹ ਬਾਈ ਤੇਰੀ ਸਤਿ ਸ੍ਰੀ ਅਕਾਲ ਰਹਿੰਦੀ ਸੀਗੀ ਸੱਚ।
ਸਤਿ ਸ੍ਰੀ ਅਕਾਲ ਜੀ।
ਹਾਂ, ਇਹ ਕੁਲਦੀਪ ਮਾਨਕ ਵਾਲੀ ਜਿਹੜੀ ਹੇਕ ਲਾ ਕੇ ਸਤਿ ਸ੍ਰੀ ਅਕਾਲ ਬੁਲਾਉਣਾ ਨਾ ਤੂੰ ਜਿਹੜੀ।
ਤੇ ਭਾਈ ਜਿਵੇਂ ਤੁਹਾਨੂੰ ਪਤਾ ਸੀਗਾ ਵੀ ਪਹਿਲਾਂ ਦੱਸ ਕੇ ਹਟੇ ਆ ਵੀ ਦੁੱਧ ਪੀ ਗਿਆ ਅੱਜ ਆਪਾਂ।
ਹੈ ਦੁੱਧ ਨਾਲ ਬਦਾਮ।
ਰੁਕਣ ਦਾ ਨਾਂ ਹੀ ਨਹੀਂ ਲੈਂਦਾ ਜਿਮੀ, ਹੁਣ ਤੱਕ ਵੀ ਪਈ ਜਾਂਦਾਗਾ। ਤੇ ਆ ਗੱਡੀਆਂ ਤੇ ਆਪਾਂ ਤਰਪਾਲ ਪਾਤੀ ਸੀਗੀ ਜੀ, ਤੇ ਤਰਪਾਲ ਪਾ ਕੇ ਖੜਾਤੇ ਸੀ ਵੀ ਭਾਈ ਰਾਤ ਨੂੰ ਮੀਂਹ ਨਹੀਂ ਪਊਗਾ, ਚਲ ਆਪ ਤਾਂ ਭਿੱਜ ਜਾਂਗੇ। ਆ ਦੇਖੀ ਕਿਵੇਂ ਪਿਆ ਵੀ ਚਲ ਆਪ ਭਿੱਜ ਕੇ ਤਾਂ ਕੋਈ ਗੱਲ ਨਹੀਂ, ਚੱਲ ਸਮਾਨ ਸੱਲਾ ਨਾ ਭਿੱਜੇ ਹਨਾ ਆਪਣਾ ਜੀ, ਕੱਪੜਾ ਸੱਲਾ ਨਾ ਭਿੱਜੇ, ਵੀ ਤੜਕੇ ਤੁਰਨਾ ਔਖਾ ਹੋ ਜਾਊਗਾ, ਇੱਕ ਭਾਰ ਵੱਧ ਜਾਊਗਾ ਸਾਈਕਲਾਂ 'ਚ, ਤੇ ਦੂਜਾ ਫਿਰ ਕੱਪੜੇ ਪਾਉਣ ਵਾਸਤੇ ਵੀ ਨਹੀਂ ਬਚਣੇ ਕਿਉਂਕਿ ਸਮੈਲ ਮਾਰੀ ਜਾਊ ਕੱਪੜਿਆਂ 'ਚੋਂ ਜੀ। ਤੇ ਆ ਦੋ ਤਿੰਨ ਹਸਪਤਾਲ ਹੈਗੇ ਆ ਇੱਥੇ ਜੀ, ਇੱਧਰ ਵੀ ਹਸਪਤਾਲ ਆ ਜੀ ਤੇ ਇੱਧਰ ਵੀ ਹਸਪਤਾਲ ਆ ਜੀ। ਆ ਕੀ ਆ ਜੀ? ਠਾਕਰ ਕਾਰ ਬਾਜ਼ਾਰ। ਤੇ ਠਾਕਰ ਕਾਰ ਬਾਜ਼ਾਰ ਦੇ ਬਾਹਰ ਅਸੀਂ ਅੱਜ ਡੇਰੇ ਲਾ ਲਏ ਜੀ ਤੇ ਅੱਜ ਇੱਥੇ ਹੀ ਸੌਵਾਂਗੇ ਜੀ। ਸਮਾਪਤੀ ਕਰਨ ਤੋਂ ਪਹਿਲਾਂ ਇੱਕ ਗੱਲ ਜੀ, ਬਹੁਤ ਬਹੁਤ ਧੰਨਵਾਦ ਜੀ ਯੂ ਐਸ ਏ ਵਾਲੀ ਭੂਆ ਦਾ। ਇੱਕ ਮਿੰਟ ਛਤਰੀ ਲਾ ਕੇ ਭੂਆ ਜੀ, ਯੂ ਐਸ ਏ ਵਾਲੀ ਹੋ ਜੀ, ਇੱਕ ਮਿੰਟ ਛਤਰੀ ਲਾ ਕੇ ਭੂਆ ਜੀ ਧੰਨਵਾਦ ਕਰਦਾ, ਕਿਉਂਕਿ ਛਤਰੀ ਥੋੜੀ ਜੀ ਅੜਕਾ ਲਾ ਦਿੰਦੀ ਆ। ਤੇ ਬਹੁਤ ਬਹੁਤ ਧੰਨਵਾਦ ਭੂਆ ਜੀ, ਭੂਆ ਯੂ ਐਸ ਏ ਵਾਲੀ। ਵੈਸੇ ਭੂਆ ਆਪਣੇ ਸਖੇ ਨਹੀਂ ਆ, ਤੇ ਪਰ ਜਿਹੜਾ ਪਿਆਰ ਦਿੰਦੇ ਆ ਉਹ ਸਖਿਆਂ ਤੋਂ ਵੀ ਜ਼ਿਆਦਾ ਹਨਾ ਜੀ, ਸਖਿਆਂ ਵਰਗਾ ਪਿਆਰ ਹੀ ਆ। ਤੇ ਪਿਆਰ ਪਿਆਰ ਚ ਭਾਈ ਆ ਫੋਨ ਭੇਜਿਆ ਭੂਆ ਨੇ। ਬਹੁਤ ਬਹੁਤ ਧੰਨਵਾਦ ਭੂਆ ਗੁਰਪ੍ਰੀਤ ਕੌਰ ਜੀ ਤੇ ਫੁੱਫੜ ਚੀਮਾ ਜੀ। ਸਦਾ ਹੱਸਦੇ ਵਸਦੇ ਰਹੋ, ਰੱਬ ਮੇਰੀਆਂ ਉਮਰਾਂ ਵੀ ਤੁਹਾਨੂੰ ਲਾਵੇ, ਸਾਰੇ ਸੁੱਖ ਤੁਹਾਨੂੰ ਮਿਲਣ ਜੀ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ, ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।